ਅੱਜ ਰਾਜਪੁਰਾ ਦੇ ਸੁੰਦਰ ਨਗਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਭਗਵੰਤ ਸਿੰਘ ਜੀ ਦੇ ਨਿਵਾਸ ਸਥਾਨ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਜਿੱਥੇ ਡਾਕਟਰ ਭਗਵੰਤ ਸਿੰਘ ਜੀ ਦੇ ਪਰਿਵਾਰ ਅਤੇ ਹੋਰਨਾਂ ਮੈਂਬਰਾਂ ਨੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਭਰਵਾਂ ਸਵਾਗਤ ਕੀਤਾ ਹੈ ਅਤੇ ਉਹਨਾਂ ਨੂੰ ਸ੍ਰੀ ਸਾਹਿਬ ਵੀ ਭੇਟ ਕੀਤੀ ਗਈ। ਇਸ ਮੌਕੇ ਤੇ News89 Punjab ਦੇ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਅੱਜ ਮੈਨੂੰ ਰਾਜਪੁਰਾ ਦੇ ਵਿੱਚ ਲੱਗੇ ਕਿਸਾਨ ਮੇਲੇ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਹੈ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਭਗਵੰਤ ਸਿੰਘ ਜੀ ਦੇ ਨਿਵਾਸ ਸਥਾਨ, ਜੋ ਕਿ ਸੁੰਦਰ ਨਗਰ ਦੇ ਵਿੱਚ ਹੈ, ਅਤੇ ਉਹਨਾਂ ਬੋਲਦੇ ਹੋਏ ਕਿਹਾ ਕਿ ਡਾਕਟਰ ਭਗਵੰਤ ਜੀ ਦੇ ਪਰਿਵਾਰ ਦੇ ਨਾਲ ਸਾਡੇ ਪਰਿਵਾਰਕ ਸਬੰਧ ਨੇ ਅਤੇ ਇਸ ਦੇ ਲਈ ਅੱਜ ਇਹਨਾਂ ਦੇ ਨਿਵਾਸ ਤੇ ਆਉਣ ਦਾ ਮੌਕਾ ਮਿਲਿਆ। ਇਹਨਾਂ ਦੇ ਵੱਲੋਂ ਜੋ ਮੈਨੂੰ ਮਾਣ ਸਤਿਕਾਰ ਦਿੱਤਾ ਗਿਆ ਅਤੇ ਮੈਂ ਕਦੇ ਨਹੀਂ ਭੁੱਲਾਂਗਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਭਗਵੰਤ ਸਿੰਘ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਦਾ ਉਹਨਾਂ ਦੇ ਨਿਵਾਸ ਸਥਾਨ ਤੇ ਪਹੁੰਚਣ ਤੇ ਸਵਾਗਤ ਵੀ ਕੀਤਾ ਹੈ ਤੇ ਨਾਲ ਹੀ ਧੰਨਵਾਦ ਕੀਤਾ ਹੈ। ਕਿਹਾ ਕਿ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦੇ ਨਾਲ ਸਾਡੇ ਪਰਿਵਾਰਕ ਸਬੰਧ ਨੇ, ਇਸ ਦੇ ਲਈ ਅੱਜ ਉਹ ਸਾਡੇ ਨਿਵਾਸ ਤੇ ਪਹੁੰਚੇ ਨੇ, ਜਿਸ ਕਰਕੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਇਸੇ ਦੌਰਾਨ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਧਮੋਲੀ ਨੇ ਪੱਤਰਕਾਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਕਿਹਾ ਕਿ ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਡਾਕਟਰ ਭਗਵੰਤ ਸਿੰਘ ਜੀ ਦੇ ਨਿਵਾਸ ਤੇ ਪਹੁੰਚੇ ਨੇ ਅਤੇ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਨਾਲ ਉਹਨਾਂ ਦਾ ਧੰਨਵਾਦ ਕਰਦੇ ਹਾਂ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਹੋਰਨਾਂ ਦਾ।
ਸਪੀਕਰ ਸਾਹਿਬ, ਅੱਜ ਡਾਕਟਰ ਸਾਹਿਬ ਦੇ ਘਰ ਆਣਾ ਹੋਇਆ, ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਕੀ ਕਹਿਣਾ ਚਾਹੋਗੇ?
ਨਹੀਂ, ਬਸ ਰਲ ਮਿਲ ਕੇ ਸਾਰੇ ਜਾਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਅੱਗੇ ਲੈ ਕੇ ਜਾਈਏ, ਮਿਹਨਤ ਕਰੀਏ ਔਰ ਬੜਾ ਕ੍ਰੂਸ਼ੀਅਲ ਸਮਾਂ ਹੈ ਔਰ ਪੰਜਾਬ ਵਾਸਤੇ ਇੱਕ ਵਧੀਆ ਸਰਕਾਰ ਆਈ ਹੋਈ ਹੈ, ਸੋ ਤਕੜੇ ਹੋ ਕੇ ਮਦਦ ਕਰੀਏ। ਤੇ ਅੱਜ ਇੱਥੇ ਬੜਾ ਚੰਗਾ ਲੱਗਿਆ ਡਾਕਟਰ ਸਾਹਿਬ ਨੂੰ ਮਿਲ ਕੇ, ਤੁਹਾਨੂੰ ਮਿਲ ਕੇ ਵੀ ਚੰਗਾ ਲੱਗਿਆ।
Thank you, thank you.
Speaker ਸਾਹਿਬ ਦਾ ਧੰਨਵਾਦ ਹੈ ਬੜਾ।
ਸਪੀਕਰ ਸਾਹਿਬ ਆਏ ਨੇ, ਬੜਾ ਧੰਨਵਾਦ ਹੈ ਸਰ, ਤੇ ਬੜਾ ਚੰਗਾ ਕੰਮ ਕਰ ਰਹੇ ਨੇ। ਕਿਸਾਨ ਮੇਲਾ ਅਸੀਂ ਆਰਗੇਨਾਈਜ਼ ਕਰ ਰਹੇ ਹਾਂ ਸਰ, ਨਾਰਥ ਇੰਡੀਆ ਦਾ ਬਿਗੇਸਟ ਕਿਸਾਨ ਮੇਲਾ। ਉੱਥੇ ਪਲੀਜ਼ ਤੁਸੀਂ ਵੀ ਸਾਰੇ ਮੀਡੀਆ ਵਾਲੇ।
ਤੇ ਸਪੀਕਰ ਸਾਹਿਬ ਦਾ ਤੁਹਾਡੇ ਘਰ ਆਉਣਾ?
ਸਪੀਕਰ ਸਾਹਿਬ ਨਾਲ 8 ਸਾਲ ਤੋਂ ਮੈਂ ਸਰ ਕੰਮ ਕਰ ਰਿਹਾ ਵਾਂ। ਸਪੀਕਰ ਸਾਹਿਬ ਬੜੇ ਵੱਡੇ ਭਰਾਵਾਂ ਵਾਂਗ ਪਿਆਰ ਦਿੰਦੇ ਨੇ ਸਰ, ਤੇ ਬੜਾ ਧੰਨਵਾਦ ਹੈ ਸਰ ਸਾਰਾ ਸਪੀਕਰ। ਉਹ ਤੇ ਸਰ ਕਰ ਹੀ ਰਹੇ ਨੇ ਮੈਡਮ, ਸਾਡੇ ਐਮਐਲਏ ਸਾਹਿਬ ਸਾਰਾ ਕੰਮ ਸਾਰਾ ਦੇਖ ਰੇਖ ਚ ਕਰ ਹੀ ਰਹੇ ਨੇ ਕੰਮ, ਤੇ ਹੁਣ ਇਸ ਤੋਂ ਜ਼ਿਆਦਾ ਤੇ ਮੈਂ ਸਰ ਦੱਸ ਨਹੀਂ ਸਕਦਾ, ਠੀਕ ਹੈ ਨਾ ਤੁਹਾਨੂੰ ਸਰ? ਠੀਕ ਹੈ, ਮਿਹਰਬਾਨੀ ਸਰ।
ਸਪੀਕਰ ਸਾਹਿਬ ਆਏ।
ਅੱਜ ਸਾਡੇ ਮਾਣਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ, ਸਾਡੇ ਮਿੱਤਰ ਡਾਕਟਰ ਭਗਵੰਤ ਸਿੰਘ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਯੂਥ ਦੇ ਆਗੂ ਨੇ, ਉਹਨਾਂ ਦੀ ਰਿਹਾਇਸ਼ ਤੇ ਉਰੇ ਸੁੰਦਰ ਨਗਰ ਵਿਖੇ ਪਹੁੰਚੇ ਨੇ। ਤੇ ਉਚੇਚੇ ਤੌਰ ਤੇ ਅੱਜ ਬੜਾ ਮਾਣ ਹੁੰਦਾ ਜਦੋਂ ਸਾਡੇ ਲੀਡਰ ਆਪਣੇ ਵਰਕਰਾਂ ਦੇ ਹੌਸਲਾ ਅਫਜ਼ਾਈ ਲਈ ਉਹਨਾਂ ਦੇ ਗ੍ਰਹਿ ਵਿਖੇ ਮਿਲਦੇ ਨੇ। ਬੜਾ ਮਤਲਬ ਕਿ ਇਹਦੇ ਨਾਲ ਅੱਗੇ ਨੂੰ ਉਹਨਾਂ ਨੂੰ ਹੋਰ ਤਕੜੇ ਹੋ ਕੇ ਕੰਮ ਕਰਨ ਦਾ ਬਲ ਮਿਲਦਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।